ਦੋਸਤੋ, ਅੱਜ ਦੇ ਸ਼ੋਅ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਔਰ ਅੱਜ ਦੇ ਸ਼ੋਅ ਵਿੱਚ, ਜਿਸ ਤਰ੍ਹਾਂ ਮੈਂ ਕੱਲ੍ਹ ਤੁਹਾਡੇ ਨਾਲ ਵਾਅਦਾ ਕੀਤਾ ਸੀ, ਅੱਜ ਦੇ ਇਹ ਸ਼ੋਅ ਵਿੱਚ ਡਾਕਟਰ ਰਜਿੰਦਰ ਸਿੰਘ ਜੀ ਉਹ ਸਾਡੇ ਨਾਲ ਸ਼ਾਮਲ ਆ। ਉਹਨਾਂ ਕੋਲੋਂ ਇੱਕ ਤਾਂ ਆਪਾਂ ਕੱਲ੍ਹ ਜਿਹੜੀ ਗੱਲਾਂ ਬਾਤਾਂ ਕੀਤੀਆਂ, ਉਹਦੇ ਬਾਰੇ ਇੱਕ ਕੁਐਸਚਨ ਮੇਰੇ ਦਿਮਾਗ 'ਚ ਘੁੰਮਦਾ ਆ, ਉਹ ਉਹਨਾਂ ਨੂੰ ਇੱਕ ਕੁਐਸਚਨ ਪੁੱਛਾਂਗੇ ਔਰ ਉਸ ਤੋਂ ਬਾਅਦ ਆਪਾਂ ਉਹਨਾਂ ਕੋਲੋਂ ਐਲੋਪੈਥਿਕ ਦਵਾਈਆਂ, ਆਯੁਰਵੈਦਿਕ ਜਾਂ ਹੋਮੋਪੈਥਿਕ ਦਵਾਈਆਂ, ਇਹਨਾਂ ਵਿੱਚੋਂ ਕਿਹੜੀ ਵਧੀਆ ਆ ਔਰ ਉਹ ਖਾਣੀ ਚਾਹੀਦੀ ਆ, ਜੇ ਖਾਣੀ ਚਾਹੀਦੀ ਆ ਤਾਂ ਕਿਉਂ ਖਾਣੀ ਚਾਹੀਦੀ ਆ, ਇਹ ਦੋ ਵਿਸ਼ੇ ਅੱਜ ਦੇ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ। ਲੇਕਿਨ ਸਭ ਤੋਂ ਪਹਿਲਾਂ ਆਪਾਂ ਡਾਕਟਰ ਸਾਹਿਬ ਨੂੰ ਜੀ ਆਇਆਂ ਕਹਿੰਦੇ ਆ। ਡਾਕਟਰ ਸਾਹਿਬ, ਜੀ ਆਇਆਂ ਅੱਜ ਦੇ ਸ਼ੋਅ ਵਿੱਚ ਜੀ ਤੁਹਾਨੂੰ।
ਹਾਂਜੀ, ਚਾਹਲ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜੀ।
ਅੱਛਾ, ਕੱਲ੍ਹ ਆਪਾਂ ਜਿਹੜੀਆਂ ਗੱਲਾਂ ਬਾਤਾਂ ਕੀਤੀਆਂ, ਉਹਦਾ ਲੋਕਾਂ ਦੇ ਵਿੱਚ ਕੀ ਮਾਇਨਾ ਗਿਆ ਤੇ ਦੂਸਰੀ ਗੱਲ ਵੀ ਉਹਦਾ ਮੁਕਾਬਲਾ ਕਰਨ ਦੇ ਲਈ ਕਿ ਉਹ ਭੋਲੇ ਭਾਲੇ ਲੋਕਾਂ ਨੂੰ ਹੋਰ ਠੱਗੀ ਨਾ ਲਾਵੇ, ਇਹਦੇ ਲਈ ਲੋਕਾਂ ਨੂੰ ਕਿਹੜੀ ਕਿਹੜੀ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈ? ਹਾਂਜੀ।
ਹਾਂਜੀ, ਚਾਹਲ ਸਾਹਿਬ, ਇਸ ਤਰ੍ਹਾਂ ਹੈ ਕਿ ਕੱਲ੍ਹ ਜਿਹੜੀ ਰਿਐਕਸ਼ਨ ਜਿਹੜੀ ਦੇਖੀ ਹੈ ਫੇਸਬੁੱਕ ਤੇ, ਕਾਫੀ ਜਿਹੜੇ ਨੇ ਲੋਕ ਬੋਲ ਰਹੇ ਸੀਗੇ, ਕੁਝ ਉਹਨਾਂ ਦੇ ਹੱਕ ਦੇ ਵਿੱਚ ਤੇ ਕੁਝ ਉਹਨਾਂ ਦੇ, ਜ਼ਿਆਦਾਤਰ ਬਰਖਲਾਫੀ ਹੋ ਰਹੀ ਹੈ ਜਗ੍ਹਾ ਜਗ੍ਹਾ।
ਹਾਂਜੀ।
ਕਿਉਂਕਿ ਗੁਰਦੁਆਰੇ ਦਾ ਜਿਹੜਾ ਮਹੱਤਤਾ ਹੈ ਸਿੱਖ ਕੌਮ ਦੇ ਵਿੱਚ, ਉਹ ਇਹ ਹੈ, ਇਤਨਾ ਜ਼ਰੂਰੀ ਹੈ ਗੁਰਦੁਆਰੇ ਸਾਹਿਬ ਜਿਹੜੇ ਹੋਣੇ ਤੇ ਬਣਾਉਣੇ। ਉਹਦੇ 'ਚ ਕੀ ਹੈ ਕਿ ਇੱਕ ਜਿਹੜਾ ਸਰੀਰ ਹੈ, ਉਹਨੂੰ ਸਾਰਾ ਦਿਨ 24 ਘੰਟੇ ਕੋਈ ਨਾ ਕੋਈ ਪਰੇਸ਼ਾਨੀ ਰਹਿੰਦੀ ਹੈ। ਤੇ ਗੁਰਦੁਆਰਾ ਸਾਹਿਬ ਜਾ ਕੇ ਲੋਕਾਂ ਨੂੰ ਉੱਥੇ ਮੱਥਾ ਟੇਕਦੇ ਨੇ, ਕੀਰਤਨ ਸੁਣਦੇ ਨੇ, ਉਹ ਸਕੂਨ ਮਿਲਦਾ ਉਹਨਾਂ ਨੂੰ।
ਹਾਂਜੀ।
ਹਾਂਜੀ। ਤੇ ਹਮੇਸ਼ਾ ਹੀ ਉਹ ਇਹ ਏਮ ਲੈ ਕੇ ਜਾਂਦੇ ਨੇ ਗੁਰਦੁਆਰਾ ਸਾਹਿਬ ਕਿ ਵਾਹਿਗੁਰੂ ਕਿਸੇ ਤਰੀਕੇ ਨਾਲ ਹੀ ਉਹਨਾਂ ਦਾ ਦਿਨ ਜਿਹੜਾ ਸਫਲਾ ਨਿਕਲੇ, ਉਹਦੇ ਕਾਮਯਾਬੀ ਹੋਏ। ਅੱਛਾ, ਇਹਦੀ ਜਿਹੜਾ ਹਸਪੀਟਲ ਦਾ ਟਾਰਗੇਟ ਹੈ, ਉਹ ਹੈ ਖਾਸ ਕਰਕੇ ਜਿਹੜੀ ਕੋਈ ਤਕਲੀਫ ਹੈ, ਉਹਦੇ ਲਈ ਉੱਥੇ ਲੋਕੀ ਜਾਂਦੇ ਨੇ, ਠੀਕ ਹੈ ਜੀ। ਲੇਕਿਨ ਫਿਰ ਵੀ ਉੱਥੇ ਹਸਪੀਟਲ ਭਰਤੀ ਕੀ ਹੋਣਾ ਕਿ ਸਾਰਾ ਜਿਹੜਾ ਟੱਬਰ ਹੈ ਗੁਰਦੁਆਰੇ ਜਾ ਕੇ ਮੱਥਾ ਟੇਕਦਾ, ਅਰਦਾਸਾਂ ਕਰਦਾ ਹੈ, ਕਿਸੇ ਤਰੀਕੇ ਨਾਲ ਵਾਹਿਗੁਰੂ ਆਪਣੇ ਬੱਚੇ ਨੂੰ, ਜਿਹੜਾ ਵੀ ਉੱਥੇ ਹਸਪੀਟਲ ਐਡਮਿਟ ਹੋਇਆ, ਉਹਨੂੰ ਸਲਾਮਤ ਰੱਖੀਂ, ਹਾਂਜੀ। ਤੇ ਇਹ ਇਹਨਾਂ ਦੀ ਜਿਹੜੀ ਬੜੀ ਭਾਰੀ ਗਲਤੀ ਹੈ, ਉਹ ਜਿਹੜਾ ਕੰਪੇਅਰ ਕਰਦੇ ਨੇ, ਇਹ ਨਿੰਦਣਯੋਗ ਹੈ। ਔਰ ਇਹ ਤੇ ਬੜੀ ਸਖਤ ਐਕਸ਼ਨ ਲੈਣੀ ਚਾਹੀਦੀ ਹੈ। ਇਹਦੇ ਤੇ ਡੈਫੇਮੇਸ਼ਨ ਕੇਸ ਵੀ ਹੋ ਸਕਦਾ ਹੈ।
ਹਾਂ, ਹੋ ਸਕਦਾ, ਹੋ ਸਕਦਾ।
ਬਿਲਕੁਲ, ਬਿਲਕੁਲ ਹੋ ਸਕਦਾ। ਔਰ ਇਹ ਮੈਂ ਤੇ ਹੈਰਾਨ ਹੁੰਦਾ ਕਿ ਇਹਨੂੰ ਲੋਕਾਂ ਨੇ ਆਪਣਾ ਜਿੱਥੇ ਜਿੱਥੇ ਇੰਗਲੈਂਡ ਜਿੱਥੇ ਇਹਦੀ ਪ੍ਰੈਕਟਿਸ ਚੱਲ ਰਹੀ ਹੈ, ਜੋ ਵੀ ਹੈ, ਕਿ ਉੱਥੇ ਇਹਨੂੰ ਬੰਦ ਕਿਉਂ ਨਹੀਂ ਕੀਤਾ ਗਿਆ ਇਹਦਾ, ਜੋ ਜਿਤਨਾ ਵੀ ਇਹ
ਡਾਕਟਰ ਸਾਹਿਬ, ਇਹ ਮੈਂ ਤੁਹਾਨੂੰ ਦੱਸਾਂ, ਇਹ ਬੰਦੇ ਦਾ ਪਹਿਲਾਂ ਪਤਾ ਲੱਗਾ ਹੀ ਨਹੀਂ ਕਿਸੇ ਨੂੰ ਵੀ। ਵੱਡ ਵੱਡੀਆਂ ਗੱਡੀਆਂ ਲਈ ਫਿਰਦਾ, ਕਦੀ ਕੋਈ ਗੱਲ ਛੱਡ ਦਿੰਦਾ ਲੋਕਾਂ ਦੇ ਵਿੱਚ, ਕਦੀ ਕੋਈ ਛੱਡ ਦਿੰਦਾ। ਇਹਦਾ ਬਹੁਤ ਦੇਰ ਹੁਣ ਜਾ ਕੇ ਪਤਾ ਲੱਗਾ ਵੀ ਇਹ ਬੰਦਾ ਕੀ ਬਲਾ ਆ। ਹਾਂਜੀ, ਔਰ ਸੰਗਤ ਦੇ ਵਿੱਚ ਜਿਹੜਾ ਵੀ ਗੁਰੂ ਘਰ ਦੀ ਮੁਖਾਲਫਤ ਕਰੂਗਾ ਜਾਂ ਚੰਗਾ ਮਾੜਾ ਕਰੂਗਾ, ਤੇ ਉਹ ਗੁਰੂ ਮਹਾਰਾਜ ਉਹਨੂੰ ਆਪ ਵੀ ਸਬਕ ਦੇਣਗੇ ਵੀ ਇਹ ਨਤੀਜਾ ਤੇਰੀਆਂ ਗੱਲਾਂ ਦਾ ਆ, ਤੂੰ ਸਿੱਖਾਂ ਦੇ ਗੁਰਦੁਆਰਿਆਂ ਨੂੰ ਨਿੰਦਦਾ ਰਿਹਾ ਆ ਔਰ ਸਿੱਖਾਂ ਨੂੰ ਵੀ ਨਿੰਦਦਾ ਰਿਹਾ ਆ, ਇਹ ਇਸੇ ਲਈ ਤੇਰੀ ਹਾਲਤ ਜਿਹੜੀ ਆ ਇੰਨੀ ਬਦਤਰ ਹੋਈ ਆ। ਤੁਸੀਂ ਦੇਖੋ, ਆਗੇ ਆਗੇ ਦੇਖੋ ਕਿਆ ਹੋਤਾ ਹੈ। ਸੰਗਤ ਨੇ, ਗੁਰੂ ਮਹਾਰਾਜ ਨੇ ਆਪੇ ਹੀ ਉਹਦੇ ਨਾਲ ਜੋ ਕੁਛ ਕਰਨਾ ਹੋਇਆ ਉਹਨਾਂ ਦੇ ਦਿਮਾਗ 'ਚ ਆਉਣਾ, ਉਹ ਆਪੇ ਕਰਨਗੇ ਔਰ ਭਵਿੱਖ ਵਿੱਚ ਇੰਨਾ ਕੁ ਉਹਨੂੰ ਸਜ਼ਾ ਦੇਣਗੇ ਕਿ ਭਵਿੱਖ ਵਿੱਚ ਉਹ ਇਹੋ ਜਿਹੀਆਂ ਗੱਲਾਂ ਨਾ ਕਰ ਸਕੇ। ਸੋ ਡਾਕਟਰ ਸਾਹਿਬ, ਕੋਈ ਹੋਰ ਸੁਝਾਅ ਦੇਣਾ ਚਾਹੁੰਦੇ ਹੋ, ਦੱਸੋ।
ਜਿਹੜੀ ਪੰਜਾਬ ਦੇ ਜੋ ਹਾਲਾਤ ਨੇ ਨਾ ਡਾਕਟਰ ਸਾਹਿਬ, ਚਹਿਲ ਸਾਹਿਬ, ਉਹ ਇਹ ਕਿ ਉੱਥੇ ਜਿਹੜਾ ਹਸਪੀਟਲ ਜਾਂ ਇਸ ਤਰ੍ਹਾਂ ਜਿਹੜੀਆਂ ਇਹ ਨਵੀਆਂ ਚੀਜ਼ਾਂ ਜਿਹੜੀਆਂ ਆ ਰਹੀਆਂ ਨੇ, ਉਹ ਸਸਟੇਨੇਬਲ ਨਹੀਂ ਹੈਗੀਆਂ ਜਦ ਤੱਕ, ਕਿਉਂਕਿ ਬੇਸਿਕ ਜਿਹੜਾ ਸਟਰਕਚਰ ਹੈਗਾ ਉਹ ਇੰਨਾ ਢਲ ਚੁੱਕਾ ਹੈਗਾ, ਐਨਵਾਇਰਮੈਂਟ ਜਿਹੜਾ ਹੈਗਾ ਉਹ ਉਹਦੇ ਖਿਲਾਫ ਜਿਹੜਾ ਹੈਗਾ, ਦਰਖਤ ਕੱਟੇ ਜਾ ਰਹੇ ਨੇ, ਪਾਣੀ ਦਾ ਲੈਵਲ ਜਿਹੜਾ ਹੈਗਾ ਉਹ ਥੱਲੇ ਹੋ ਗਿਆ, ਪਾਣੀ ਦੀ ਕੰਟੈਮੀਨੇਸ਼ਨ ਆ ਗਈ, ਤੇ ਉਹ ਚੀਜ਼ਾਂ ਉਹਦੇ ਕਰਕੇ ਫਿਰ ਇਹ ਹੋਰ ਜਿਹੜੇ ਨਵੇਂ ਨਵੇਂ ਲੋਕੀ ਆ ਜਾਂਦੇ ਨੇ ਤੇ ਉਹ ਆਪਣਾ ਜਿਹੜਾ ਹੈਗਾ ਨਵੇਂ ਨਵੇਂ ਉਹਨਾਂ ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਨੂੰ ਆਪਣੇ ਉਹਦੇ ਵਿੱਚ ਫਸਾ ਕੇ ਤੇ ਪੈਸੇ ਇਕੱਠੇ ਕਰਦੇ ਨੇ ਤੇ ਜਾਂ ਲੇਕਿਨ ਇਹ ਸਸਟੇਨੇਬਲ ਨਹੀਂ ਹੈਗੇ, ਕਿਉਂਕਿ ਸਾਡਾ ਜਿਹੜਾ ਖਾਣ ਪੀਣ ਬਦਲ ਚੁੱਕਾ ਹੈ ਤੇ ਸਾਡੀਆਂ ਜਿਹੜੀਆਂ ਆਦਤਾਂ ਜਿਹੜੀਆਂ ਕਲਚਰਲੀ ਜਿਹੜਾ ਉਹ ਬਿਲਕੁਲ ਹੀ ਚੇਂਜ ਹੋ ਚੁੱਕਾ ਹੈ। ਤੇ ਇਸ ਕਰਕੇ ਇਹਨਾਂ ਚੀਜ਼ਾਂ ਨੂੰ ਸਾਨੂੰ ਖਿਆਲ ਰੱਖਣਾ ਪੈਣਾ। ਸਾਨੂੰ ਜਿਹੜੀ ਖੇਤੀ ਹੈ ਉਹਦੇ ਵਿੱਚ ਤਬਦੀਲੀਆਂ ਲਿਆਉਣੀ ਪੈਣੀ ਨੇ, ਸਾਨੂੰ ਜਿਹੜੀਆਂ ਦਵਾਈਆਂ ਨੇ ਜਿਹੜੀਆਂ ਉਹਦੇ ਵਿੱਚ ਵੀ ਤਬਦੀਲੀ ਲਿਆਉਣੀ ਪੈਣੀ ਹੈ, ਕਿਉਂਕਿ ਇਹ ਐਲੋਪੈਥੀ ਵੀ ਇੱਕ ਜਿਹੜਾ ਹੈਗਾ ਬੜਾ ਭਾਰੀ ਸਕੈਮ ਬਣ ਗਿਆ ਹੈ। ਐਲੋਪੈਥੀ ਜਿਹੜੀ ਅੱਜ ਕੱਲ੍ਹ ਜਿਹੜੀ ਦਵਾਈਆਂ ਇੱਥੇ
ਐਲੋਪੈਥੀ ਦਾ ਸਕੈਮ ਬਣ ਗਿਆ ਕਿ ਹੋਮੋਪੈਥੀ?
ਨਹੀਂ ਨਹੀਂ, ਐਲੋਪੈਥੀ, ਹੋਮਿਓਪੈਥੀ। ਐਲੋਪੈਥੀ ਜਿਹੜੀ ਹੈ ਨਾ, ਐਲੋਪੈਥੀ ਤੇ ਫਾਰਮਾਸਿਊਟੀਕਲ ਕੰਪਨੀਆਂ ਕੀ ਕਰਦੀਆਂ ਨੇ, ਇਹ ਸਿੰਥੈਟਿਕ ਜਿਹੜਾ ਹੈਗਾ ਉਹ ਸਾਰਾ ਸਿੰਥੇਸਾਈਜ਼ ਹੁੰਦੀ ਹੈ ਦਵਾਈਆਂ, ਠੀਕ ਹੈ ਜੀ।
ਹਾਂਜੀ।
ਉਹ ਸਿੰਥੈਟਿਕ ਕੈਮੀਕਲ ਰਿਐਕਸ਼ਨ ਦੇ ਕਰਕੇ ਉਹ ਜੀ ਉਸ ਤਰ੍ਹਾਂ ਉਹ ਦਵਾਈਆਂ ਬਣਦੀਆਂ ਨੇ, ਉਹਨਾਂ ਦੇ ਸਾਈਡ ਇਫੈਕਟ ਬੜੇ ਨੇ। ਹਾਂਜੀ। ਤੇ ਕਿਉਂਕਿ ਛੋਟੀ ਜਿਹੀ ਗੋਲੀ ਜਿਹੜੀ ਹੈਗੀ ਹੈ 5 ਮਿਲੀਗ੍ਰਾਮ ਦੀ ਹੁੰਦੀ ਹੈ, ਲੇਕਿਨ ਟਿੱਕੀ ਤੁਹਾਨੂੰ ਇੰਨੀ ਵੱਡੀ ਮਿਲਦੀ ਹੈ, ਉਹਦਾ ਵਜ਼ਨ ਹੁੰਦਾ ਹੈ 200 ਮਿਲੀਗ੍ਰਾਮ। ਤੇ ਉਹ 200 ਮਿਲੀਗ੍ਰਾਮ, 195 ਮਿਲੀਗ੍ਰਾਮ ਜਿਹੜਾ ਹੈਗਾ, ਉਹ ਸਮਝ ਲਓ ਤੁਸੀਂ ਆਟਾ ਜਾਂ ਦੂਜੀਆਂ ਤੀਜੀਆਂ ਚੀਜ਼ਾਂ ਜਿਹੜੀਆਂ ਮਿਲਾ ਕੇ ਉਹ ਟਿੱਕੀ ਬਣਾਉਂਦੇ ਨੇ। ਲੇਕਿਨ ਦਵਾਈ ਜਿਹੜੀ ਹੈ ਖਾਲੀ 5 ਗ੍ਰਾਮ ਤੇ 5 ਮਿਲੀਗ੍ਰਾਮ, ਜਿਹੜੀ 5 ਮਿਲੀਗ੍ਰਾਮ ਦਵਾਈ ਹੈ ਉਹ ਵੀ ਜਿਹੜੀ ਹੈਗੀ ਉਹ ਵੀ ਸਿੰਥੇਸਾਈਜ਼ ਕਰਦੇ ਨੇ ਉਹਨੂੰ ਕੈਮੀਕਲ ਕੰਪਾਊਂਡਸ ਮਿਲਾ ਕੇ ਬੜੇ ਵੱਡੇ ਰਿਐਕਟਰ ਦੇ ਵਿੱਚ ਉਹਨੂੰ ਕੁੱਕ ਕਰਕੇ, ਸਾਰੇ ਜਿਹੜੇ ਰਿਐਕਸ਼ਨ ਸਾਲਵੈਂਟਸ ਵਗੈਰਾ ਇਸਤੇਮਾਲ ਕਰਕੇ, ਹਾਂਜੀ। ਤੇ ਕਹਿਣ ਦਾ ਮਤਲਬ ਇਹ ਹੈ ਕਿ ਉਹਨਾਂ ਦਾ ਕਰਕੇ ਫਿਰ ਉਹ ਪੂਰੀ ਤਰ੍ਹਾਂ ਸਾਫ਼ ਨਹੀਂ ਹੁੰਦੀ। ਹਾਲਾਂਕਿ FDA ਵੀ ਜਿਹੜੀ ਹੈਗੀ ਉਹ ਕਾਫੀ ਕੰਟਰੋਲ ਕਰਦੀ ਹੈ ਇਹਨਾਂ ਚੀਜ਼ਾਂ ਤੇ, ਲੇਕਿਨ ਫਿਰ ਵੀ ਫਾਰਮਾਸਿਊਟੀਕਲ ਕੰਪਨੀਜ਼ ਕਿਸੇ ਤਰੀਕੇ ਨਾਲ ਵੀ ਇਹ ਜਿਹੜੀ ਮਾਰਕੀਟ ਕਰ ਦਿੰਦੀਆਂ ਨੇ, ਕਲੀਨਿਕਲ ਟ੍ਰਾਇਲਸ ਵੀ ਹੁੰਦੀਆਂ ਨੇ, ਸਾਰਾ ਕੁਝ ਹੁੰਦਾ, ਲੇਕਿਨ ਫਿਰ ਵੀ ਬਾਅਦ 'ਚ ਪਤਾ ਲੱਗਦਾ ਕਿ ਇਸ ਦਵਾਈ ਦੇ ਕਰਕੇ ਇੰਨੇ ਬੰਦੇ ਮਰ ਗਏ, ਇਹ ਹੋ ਗਿਆ, ਰਿਕਾਲ ਕਰਨਾ ਪੈਂਦਾ ਹੈ ਜੀ। ਤੇ ਇਹ ਬੜੀ ਬੜੀ ਭਾਰੀ ਬਿਮਾਰੀ ਹੈ, ਔਰ ਖਾਸ ਕਰਕੇ ਜਿਹੜੀ ਇਹ ਕੀ ਕਰਦੇ ਨੇ ਕਿ ਜਿਹੜਾ ਇੱਕ ਮਾਲੀਕਿਊਲ ਹੈ ਜਿਹੜਾ ਠੀਕ ਚੱਲ ਗਿਆ, ਉਹਨੂੰ ਉਹਦੇ ਵਿੱਚ ਥੋੜ੍ਹੀ ਜਿਹੀ ਤਬਦੀਲੀ ਕਰਤੀ ਤੇ ਦੂਜਾ ਉਹਦਾ ਨਾਂ ਕਰਕੇ ਤੇ ਦਵਾਈਆਂ ਜਿਹੜੀਆਂ ਵੇਚੀ ਜਾਂਦੇ ਨੇ। ਤੇ ਡਾਕਟਰਾਂ ਨੂੰ ਇਹ ਕਰਕੇ ਉਹਨਾਂ ਨੂੰ ਟੂਰ ਵਗੈਰਾ ਜਿਹੜਾ ਹੈਗਾ, ਉਹ ਉਹੋ ਜਿਹੇ ਜਿਹੜੇ ਆਪਣੇ ਉਹਨਾਂ ਦੇ ਪੈਸੇ ਦਿੰਦੇ ਨੇ ਉਹਨਾਂ ਨੂੰ ਤੇ ਉਹਨਾਂ ਕੋਲੋਂ ਦਵਾਈਆਂ ਲਿਖਾਈ ਜਾਂਦੇ ਨੇ। ਤੇ ਇਹ ਚੱਲ ਰਿਹਾ ਹਿਸਾਬ ਕਿਤਾਬ।
ਹਾਂਜੀ।
ਤੇ ਲੇਕਿਨ ਕੀ
ਡਾਕਟਰ ਸਾਹਿਬ, ਮੈਂ ਤੁਹਾਡੀ ਗੱਲ ਵਿੱਚੇ ਟੋਕਦਾ ਹਾਂ। ਐਲੋਪੈਥੀ ਤੋਂ ਹੁਣ ਹੌਲੀ ਹੌਲੀ ਲੋਕ ਜਿਹੜਾ ਛੁਟਕਾਰਾ ਪਾ ਰਹੇ ਆ, ਔਰ ਮੈਂ ਅਕਸਰ ਦੇਖਿਆ ਆ ਕਿ ਜ਼ਿਆਦਾਤਰ ਲੋਕ ਜਿਹੜੇ ਆ ਜਾਂ ਤਾਂ ਆਯੁਰਵੈਦਿਕ ਦਵਾਈਆਂ ਨੂੰ ਪਸੰਦ ਕਰਦੇ ਆ ਔਰ ਜਾਂ ਫਿਰ ਹੋਮੋਪੈਥੀ ਦੀ ਦਵਾਈ ਜਿਹੜੀ ਆ ਉਹ ਲੈਣਾ ਪਸੰਦ ਕਰਦੇ ਆ। ਤੁਹਾਡਾ ਕੀ ਇਹਦੇ ਬਾਰੇ ਕਹਿਣਾ ਕਿ ਇੰਨੀ ਚੇਂਜ ਲੋਕਾਂ ਦੇ ਵਿੱਚ ਕਿਉਂ ਦੇਖਣ ਨੂੰ ਮਿਲ ਰਹੀ ਆ?
ਹਾਂਜੀ, ਉਹ ਇਸ ਤਰ੍ਹਾਂ ਹੈਗਾ ਕਿ ਚਹਿਲ ਸਾਹਿਬ, ਕਿਉਂਕਿ ਜਿਹੜੀ ਐਲੋਪੈਥੀ ਦਵਾਈਆਂ ਨੇ, ਇਹਦੇ ਸਾਈਡ ਇਫੈਕਟ ਕਰਕੇ ਹੁਣ ਜਿਹੜੀ ਡਾਇਬਟੀਜ਼ ਹੈ, ਡਾਇਬਟੀਜ਼ ਦਾ ਜਿਹੜਾ ਹੈਗਾ ਉਹ ਅਗਰ ਕੰਟਰੋਲ ਨਹੀਂ ਹੁੰਦੀ ਤੇ ਉਹਦੇ ਕਰਕੇ ਜਿਹੜੀ ਹੈ ਕਿਡਨੀ ਖਰਾਬ ਹੋ ਰਹੀ ਹੈ। ਹਾਰਟ ਦੀ ਦਵਾਈਆਂ ਦੇ ਕਰਕੇ ਤੇ ਜਿਹੜੀ ਦਵਾਈਆਂ ਲੈਂਦੇ ਨੇ ਲੋਕੀ, ਜਿੱਦਾਂ ਪੇਨ ਹੋ ਗਿਆ, ਟਾਇਲਨੋਲ ਹੋ ਗਈ ਜਾਂ ਦੂਜੀਆਂ ਆਈਬੂਪ੍ਰੋਫਨ ਹੋ ਗਈ। ਹਾਂਜੀ। ਹੋਰ ਜਿਹੜੀਆਂ ਦਵਾਈਆਂ ਨੇ ਜਿਹੜੀਆਂ ਜਿਸ ਵੇਲੇ ਮਸਲ ਜਿਹੜਾ ਥੱਕ ਜਾਂਦੇ ਨੇ, ਹਾਂਜੀ, ਦਰਦ ਕਰਦੇ ਨੇ, ਤੇ ਉਹਦੇ ਕਰਕੇ ਵੀ ਕਿਡਨੀ ਖਰਾਬ ਹੁੰਦੀ ਹੈ। ਲੇਕਿਨ ਖਾਓ ਤੁਸੀਂ ਕਿਸੇ ਹੋਰ ਕਰਕੇ, ਲੇਕਿਨ ਅਸਰ ਉਹਦਾ ਬੁਰਾ ਜਿਹੜਾ ਹੈਗਾ ਦੂਜੇ ਆਰਗਨ ਤੇ ਪੈ ਰਿਹਾ। ਇਸ ਕਰਕੇ
ਐਲੋਪੈਥੀ ਵਾਲੀ ਦਵਾਈ ਦਾ।
ਹਾਂਜੀ, ਹਾਂਜੀ, ਹਾਂਜੀ। ਅੱਛਾ। ਤੇ ਇਸ ਕਰਕੇ ਜਿਹੜਾ ਆਯੁਰਵੈਦਿਕ ਹੈਗਾ, ਇਹ ਹੈ ਤੇ ਪੁਰਾਣਾ ਆਪਣਾ ਵੇਦਾਂ ਦੇ ਆਧਾਰ ਤੇ ਜਿਹੜੇ ਹੈਗੇ ਦਵਾਈਆਂ ਦਿੱਤੀ ਜਾਂਦੀਆਂ ਨੇ। ਤੇ ਲੇਕਿਨ ਇਹ ਹੈ ਕਿ ਉਹਦੇ ਚ ਪ੍ਰੋਬਲਮ ਹੈਗੀ ਹੈ ਕਿ ਉਹਦਾ ਜਿਹੜਾ ਡੋਜ਼ ਹੈ ਜਿਹੜਾ ਹੈ, ਉਹਦੇ ਚ ਉਹਦਾ ਐਡਜਸਟ ਕਰਦੇ ਕਰਦੇ ਟਾਈਮ ਲੱਗ ਜਾਂਦਾ ਹੈ। ਕਿੰਨੀ ਦਵਾ ਦੇਣੀ ਹੈ, ਕਿੰਨੀ ਪੁੜੀ ਦੇਣੀ ਹੈ, ਕੀ ਕਰਨਾ ਹੈ। ਹਾਂਜੀ। ਤੇ ਦੂਸਰਾ ਕੀ ਹੈ ਕਿ ਉਹਦੀ ਟੈਸਟਿੰਗ ਵਗੈਰਾ ਨਹੀਂ ਹੁੰਦੀ। ਹੁਣ ਜਿਹੜੀ ਅਪਰੋਚ ਜਿਹੜੀ ਨਵੀਂ ਚੱਲ ਰਹੀ ਹੈ, ਉਹ ਜਿਹੜੀ ਹੁਣ ਐਲੋਪੈਥੀ ਦੀ ਜਿਹੜੀ ਟੈਸਟਿੰਗ ਹੈ, ਉਹ ਟੈਸਟਿੰਗ ਕਰਨਗੇ ਹੁਣ ਆਯੁਰਵੈਦਿਕ ਦਵਾਈਆਂ ਤੇ ਵੀ। ਉਹ ਜਿਹੜੀ ਉਹਦੇ ਵਿੱਚ ਮੈਂ ਵੀ ਸ਼ਾਮਲ ਹਾਂ ਥੋੜ੍ਹਾ, ਤੇ ਆਈਡੀਆ ਵਗੈਰਾ ਇਕੱਠੇ ਕਰ ਰਹੇ ਹਾਂ ਇਸ ਵੇਲੇ। ਤੇ ਲੇਕਿਨ ਜੇ ਉਹਨਾਂ ਤੇ ਆਪਾਂ ਆਯੁਰਵੈਦਿਕ ਦਵਾਈਆਂ ਤੇ ਅਸੀਂ ਉਹਨਾਂ ਨੂੰ ਟੈਸਟ ਕਰੀਏ ਐਲੋਪੈਥੀ ਦਵਾਈਆਂ ਦੇ ਵਾਂਗੂ, ਕਲੀਨਿਕਲ ਟ੍ਰਾਇਲਸ ਵਗੈਰਾ ਕਰੀਏ, ਤੇ ਉਹਦਾ ਜਿਹੜਾ ਫਾਇਦਾ ਹੈਗਾ ਉਹ, ਕਿਉਂਕਿ ਇਹਦੇ ਵਿੱਚ ਸਾਰਾ ਜੋ ਵੀ ਹੈਗਾ ਸਭ ਨੈਚੁਰਲ ਹੈ, ਉਹਨੂੰ ਬਦਲਣਾ ਨਹੀਂ ਪੈਂਦਾ। ਜਿੱਦਾਂ ਕੋਈ ਰਸ ਜਿਹੜਾ ਹੈਗਾ ਕਿਸੇ ਪੌਦੇ ਦਾ, ਉਹ ਸਿੱਧਾ ਸਿੱਧਾ ਜਿਹੜਾ ਹੈਗਾ ਉਹ ਜਿਸਮ ਦੇ ਵਿੱਚ ਪਾਇਆ ਜਾਂਦਾ ਹੈ।
ਕੈਪਸੂਲ ਬਣਾ ਕੇ ਜਾਂ ਜਿੱਦਾਂ ਕਰਕੇ, ਹਾਂਜੀ। ਤੇ ਲੇਕਿਨ ਜਿਹੜਾ ਐਲੋਪੈਥੀ ਹੈ, ਉਹਦੇ ਵਿੱਚ ਉਹ ਚੀਜ਼ ਬਣਾਈ ਜਾਂਦੀ ਹੈ ਪੂਰੀ ਸਿੰਥੈਟਿਕਲੀ, ਉਹਨੂੰ ਨੇਚਰ ਉਹਦਾ ਕੁਝ ਵੀ ਨਹੀਂ ਹੁੰਦਾ ਉਹਦੇ 'ਚ, ਇਸ ਕਰਕੇ ਉਹ ਬਹੁਤ ਨੁਕਸਾਨਦੇਹ ਹੈ। ਤੇ ਇਸ ਕਰਕੇ ਇਹਦਾ ਜਿਹੜਾ ਫਾਇਦਾ, ਲੇਕਿਨ ਇੱਕ ਜਿਹੜੀ ਹੋਰ ਜਿਹੜੀ ਹੈ ਹੋਮਿਓਪੈਥੀ, ਉਹ ਵੀ ਜਿਹੜੀ ਹੈ ਉਹ ਵੀ ਆਯੁਰਵੈਦਿਕ ਵਾਂਗੂ ਉਹ ਵੀ ਜਿਹੜੀ ਹੈਗੀ ਉਹ ਟਾਰਗੇਟ ਕਰਦੀ ਹੈ ਜਿਹੜਾ ਕਾਰਨ ਹੈਗਾ ਦਵਾਈ ਇਹਦਾ ਮਰਜ਼ ਦਾ। ਮਰਜ਼ ਦਾ ਉਹ ਤੇ ਉਹ ਕਿਉਂਕਿ ਉਹਨਾਂ ਦੀ ਗੋਲੀ ਵੀ ਬੜੀ ਛੋਟੀ ਹੁੰਦੀ ਹੈ, ਉਹ ਦੂਸਰੀ ਫਾਲਤੂ ਫਾਲਤੂ ਚੀਜ਼ਾਂ ਜਿਹੜੀਆਂ ਨੇ, ਮਾਈਕਰੋ ਕ੍ਰਿਸਟਲ ਸੈਲੂਲੋਜ਼ ਹੋ ਗਿਆ, ਮੈਗਨੀਸ਼ੀਅਮ ਸਟੀਅਰੇਟ ਹੋ ਗਿਆ, ਤੇ ਕ੍ਰਿਸਟਲਨ ਜਿਹੜੇ ਇਹ ਹੈਗੇ ਸਾਰੇ ਜਿਹੜੇ ਫਿਲਰ ਨੇ, ਉਹ ਉਹਨਾਂ ਨੂੰ ਨਹੀਂ ਪਾਣਾ ਪੈਂਦੇ, ਉਹਦੀ ਛੋਟੀ ਛੋਟੀ ਗੋਲੀਆਂ ਬਣਾਉਂਦੇ ਨੇ ਉਹ। ਖਾਲੀ ਜਿੱਦਾਂ 5 ਮਿਲੀਗ੍ਰਾਮ ਜਾਂ 10 ਮਿਲੀਗ੍ਰਾਮ ਹੈ, ਉਹ 10
ਹੋਮੋਪੈਥਿਕ ਵਾਲੇ, ਹੋਮੋਪੈਥਿਕ ਵਾਲੇ।
ਹੋਮੋਪੈਥਿਕ ਵਾਲੀ।
ਹਾਂਜੀ ਹਾਂਜੀ।
ਉਹਨਾਂ ਦੇ ਵੀ ਸਾਈਡ ਇਫੈਕਟ ਬਹੁਤ ਘੱਟ ਨੇ, ਲੇਕਿਨ ਉਹਦਾ ਵੀ ਜਿਹੜਾ ਹੈਗਾ ਉਹਦਾ ਵੀ ਟੈਸਟਿੰਗ ਵਾਲੀ ਉਹ ਪੂਰੀ ਤਰ੍ਹਾਂ ਕਲੀਨਿਕਲ ਟ੍ਰਾਇਲ ਨਹੀਂ ਹੁੰਦੀਆਂ ਤੇ ਉਹਦੇ ਵਿੱਚ ਵੀ ਥੋੜੀ ਕਮੀ ਹੈਗੀ ਹੈ। ਲੇਕਿਨ ਇਹ ਹੈ ਕਿ ਉਹਨਾਂ ਦੇ ਇਹਨਾਂ ਦੋਨਾਂ ਦੇ, ਆਯੁਰਵੈਦਿਕ ਦੇ ਤੇ ਹੋਮਿਓਪੈਥੀ ਦੇ ਜਿਹੜੇ ਨੇ, ਸਾਈਡ ਇਫੈਕਟਸ ਨਹੀਂ ਹੁੰਦੇ ਤੇ ਉਹ ਕਿਉਂਕਿ ਕੁਦਰਤੀ ਜਿਹੜੀ ਸਿੱਧੀ ਸਿੱਧੀ ਕੁਦਰਤੀ ਜਿਹੜੀ ਚੀਜ਼ ਜਿਹੜੀ ਹੈਗੀ ਹੈ ਪੌਦੇ ਚੋਂ ਨਿਕਲਦੀ ਹੈ, ਜਾਂ ਉਹਨੂੰ ਡਰਾਈ ਕਰਕੇ ਪਾਊਡਰ ਬਣਾ ਕੇ ਕੈਪਸੂਲ ਬਣਾ ਲੈਂਦੇ ਨੇ ਜਾਂ ਗੋਲੀਆਂ ਬਣਾ ਲੈਂਦੇ ਨੇ, ਤੇ ਉਸ ਕਰਕੇ ਉਹ ਫਾਇਦੇਮੰਦ ਰਹਿੰਦੀਆਂ ਨੇ। ਦੂਸਰਾ ਕੀ ਹੈ ਕਿ ਸਭ ਤੋਂ ਵੱਡੀ ਗੱਲ ਹੈ ਹੁਣ ਲੋਕਾਂ ਨੂੰ ਹੁਣ ਐਜੂਕੇਸ਼ਨ ਜਿਹੜੀ ਹੈ, ਐਸਿਡਿਟੀ ਕਿਉਂ ਹੁੰਦੀ ਹੈ, ਹਾਰਟ ਦਾ ਜਿਹੜਾ ਉਹਨੂੰ ਕਿੱਦਾਂ ਕੰਟਰੋਲ, ਜਿੱਦਾਂ ਤੇਲ ਘੱਟ ਖਾਣਾ, ਇਹਦੇ ਵਿੱਚ ਵੀ ਕਈ ਜਿਹੜੇ ਹੈਗੇ ਨੇ ਉਹਦਾ ਵੀ ਡਿਫਰੈਂਟ ਓਪੀਨੀਅਨ ਹੈ। ਹੈ ਕਿ ਇਹੋ ਜੀ ਮਤਲਬ ਉਹਨਾਂ ਨੂੰ ਪਰਹੇਜ਼ ਕਰਨਾ ਜਿਹੜਾ ਨਾ, ਆਯੁਰਵੈਦਿਕ ਵਿੱਚ ਪਰਹੇਜ਼ ਦਾ ਵੀ ਬੜਾ ਇਸਤੇਮਾਲ ਹੁੰਦਾ। ਦੂਸਰਾ ਦੱਸਦੇ ਨੇ ਡਾਕਟਰ ਕਿ ਇਹ ਐਕਸਰਸਾਈਜ਼ ਕਰੋ, ਇਹ ਪਰਹੇਜ਼ ਕਰੋ, ਲੇਕਿਨ ਐਲੋਪੈਥੀ ਵਾਲੇ ਦਾ ਨਾ ਦੱਸਦੇ ਨੇ ਕੋਈ ਪਰਹੇਜ਼ ਦੇ ਬਾਰੇ ਤੇ ਨਾ ਦੱਸਦੇ ਨੇ ਐਕਸਰਸਾਈਜ਼ ਦੇ ਬਾਰੇ, ਉਸ ਕਹਿੰਦੇ ਬਸ ਗੋਲੀਆਂ ਖਾਓ।
ਉਹ ਕੁਝ ਵੀ ਨਹੀਂ ਦੱਸਦੇ।
ਉਹ ਕੁਝ ਨਹੀਂ ਦੱਸਦੇ, ਤੇ ਉਹਦੇ ਕਰਕੇ ਜਿਹੜਾ ਹੈਗਾ ਉਹ ਜਿਹੜੇ ਸਾਈਡ ਇਫੈਕਟ ਹੋ ਰਹੇ ਨੇ ਹੁਣ ਬੰਦੇ ਜਿਹੜੇ ਲੋਕੀ ਨੇ ਵਿਚਾਰੇ, ਉਹਨਾਂ ਨੂੰ ਪਤਾ ਨਹੀਂ। ਤੇ ਲੇਕਿਨ ਉਹ ਜਿਹੜੀ ਵੀ ਤੁਸੀਂ ਐਲੋਪੈਥੀ ਦਵਾ ਡਾਕਟਰ ਤੁਹਾਨੂੰ ਦਿੰਦਾ ਹੈ, ਉਹ ਤੁਸੀਂ ਉਹਦੇ ਸਾਈਡ ਇਫੈਕਟ ਉਹਦੇ ਕੋਲੋਂ ਪੁੱਛੋ ਔਰ ਉਹਦਾ ਬੜਾ ਇਹਤਿਆਤ ਕਰੋ ਔਰ ਉਨੀ ਉਨੀ ਖਾਓ, ਆਪਣੇ ਆਪ ਉਹਨੂੰ ਜ਼ਿਆਦਾ ਡੋਜ਼ ਨਾ ਵਧਾਓ। ਤੇ ਇਹ ਬਹੁਤ ਜ਼ਰੂਰੀ ਹੈ।
ਡਾਕਟਰ ਸਾਹਿਬ, ਇਹ ਜਿਹੜੀ ਹੋਮੋਪੈਥਿਕ ਵਾਲੀ ਦਵਾਈ ਆ, ਜਿੱਦਾਂ ਆਯੁਰਵੈਦਿਕ ਤੇ ਚਲੋ ਜੜੀਆਂ ਬੂਟੀਆਂ ਤੋਂ ਕਹਿੰਦੇ ਬਣਦੀ ਆ, ਤੇ ਜਿਹੜੀ ਹੋਮੋਪੈਥਿਕ ਵਾਲੀ ਦਵਾਈ ਆ ਉਹ ਕਿਹੜੀ ਚੀਜ਼ ਤੋਂ ਬਣਦੀ?
ਉਹ ਵੀ ਨੈਚੁਰਲੀ ਹੈ ਉਹ।
ਅੱਛਾ, ਨੇਚਰਲ।
ਉਹ ਵੀ ਨੈਚੁਰਲੀ ਹੈ, ਉਹਦੇ ਚ ਕੋਈ ਜ਼ਿਆਦਾ ਸਿੰਥੈਟਿਕ ਜਿਹੜਾ ਹੈਗਾ ਉਹ ਇਸਤੇਮਾਲ ਨਹੀਂ ਹੁੰਦਾ, ਲੇਕਿਨ ਉਹਦਾ ਜਿਹੜਾ ਤਰੀਕਾ ਹੈਗਾ ਥੋੜਾ ਜਿਹਾ ਡਿਫਰੈਂਟ ਹੈਗਾ, ਕਿਉਂਕਿ ਇਹ ਜਿਹੜੀ ਆਯੁਰਵੈਦਿਕ ਦਵਾਈਆਂ ਨੇ ਤੇ ਵੇਦਾਂ ਦੇ ਉੱਤੇ ਆਧਾਰ ਨੇ। ਜਿੱਦਾਂ ਜਿੱਦਾਂ ਵੇਦ, ਹੁਣ ਉਹਦੇ ਵਿੱਚ ਸੰਸਕ੍ਰਿਤ ਦੀ ਜਿਹੜੀ ਹੈਗੀ ਉਹ ਨਾਲੇਜ ਹੋਣੀ ਚਾਹੀਦੀ ਹੈ। ਸੰਸਕ੍ਰਿਤ ਜਿਹੜਾ ਸਾਰਾ ਕੁਝ, ਜਿਹੜੇ ਪੁਰਾਣੇ ਵੇਦ ਨੇ ਉਹ ਸੰਸਕ੍ਰਿਤ 'ਚ ਲਿਖੇ ਹੋਏ ਨੇ, ਇਸ ਕਰਕੇ ਵੇਦ ਜਿਹੜੇ ਨੇ ਆਯੁਰਵੈਦਿਕ ਦਵਾਈ ਜਿਹੜੇ ਦਿੰਦੇ ਨੇ ਆਪਣੇ, ਉਹਨਾਂ ਨੂੰ ਜੇ ਸਿੱਖਣਾ ਹੋਏ ਜਾਂ ਪ੍ਰੈਕਟਿਸ ਕਰਨੀ ਹੋਏ ਤੇ ਉਹਦੇ ਵਿੱਚ ਜਿਹੜੀ ਸੰਸਕ੍ਰਿਤ ਦੀ ਜਿਹੜੀ ਹੈਗੀ ਆ ਉਹ ਨਾਲੇਜ ਹੋਣੀ ਚਾਹੀਦੀ ਹੈ।
ਅੱਛਾ ਡਾਕਟਰ ਸਾਹਿਬ, ਇਹ ਜਿੱਦਾਂ ਆਮ ਤੌਰ ਦੇ ਉੱਤੇ ਕੋਈ, ਮੈਂ ਤੁਹਾਨੂੰ ਹੁਣ ਆਖਰੀ ਸਵਾਲ ਇਸ ਸ਼ੋਅ ਦਾ ਪੁੱਛ ਰਿਹਾ ਕਿਉਂਕਿ ਟਾਈਮ ਬੜਾ ਆਪਣਾ ਥੋੜਾ ਰਹਿ ਗਿਆ। ਇਹ ਸਵਾਲ ਮੇਰਾ ਇਹ ਆ ਵੀ ਆਫਟਰ ਆਲ ਜਿਹੜੇ ਡਾਕਟਰ ਆ, ਜਿਹੜੇ ਇਲਾਜ ਕਰਦੇ ਆ ਮਰੀਜ਼ਾਂ ਦਾ, ਉਹ ਕਦੀ ਵੀ ਨਾ ਹੋਮੋਪੈਥਿਕ ਦੀ ਕੋਈ ਦਵਾਈ ਲਿਖਣਗੇ, ਨਾ ਆਯੁਰਵੈਦਿਕ ਦੀ ਲਿਖਣਗੇ। ਜੇ ਉਹ ਲਿਖਦੇ ਆ ਤਾਂ ਐਲੋਪੈਥਿਕ ਦਵਾਈਆਂ ਲਿਖਦੇ ਆ। ਉਹਨਾਂ ਤੋਂ ਫਿਰ ਕਿੱਦਾਂ ਛੁਟਕਾਰਾ ਪਾਇਆ ਜਾ ਸਕਦਾ?
ਉੱਦਾਂ ਛੁਟਕਾਰਾ ਤੁਸੀਂ ਇਸ ਤਰ੍ਹਾਂ ਹੈ ਕਿ ਹਾਲੀ ਇਹ ਪੂਰੀ ਤਰ੍ਹਾਂ ਇੰਸ਼ੋਰੈਂਸ ਨਹੀਂ ਕਵਰੇਜ ਕਰਦਾ ਇਹਨਾਂ ਨੂੰ।
ਅੱਛਾ ਜੀ।
ਦਵਾਈਆਂ ਨੂੰ, ਤੇ ਉਸ ਕਰਕੇ ਉਹ ਫਿਰ ਲੋਕਾਂ ਵਿਚਾਰਿਆਂ ਨੇ ਮਜਬੂਰ ਹੋ ਕੇ ਜਾਣਾ ਪੈਂਦਾ। ਤੁਸੀਂ ਉਹ ਦਵਾਈ ਵੀ ਲਓ ਇੰਸ਼ੋਰੈਂਸ ਕਰਕੇ, ਲੇਕਿਨ ਨਾਲ ਦੇ ਨਾਲ ਤੁਸੀਂ ਇਹ ਜਿਹੜੀ ਆਯੁਰਵੈਦਿਕ ਦਵਾਈ ਹੈ, ਇਹ ਵੀ ਤੁਸੀਂ ਇਸਤੇਮਾਲ ਕਰੋ ਤੇ ਨਾਲੇ ਪਰਹੇਜ਼ ਕਰੋ। ਸਭ ਤੋਂ ਜਿਹੜੀ ਜ਼ਰੂਰੀ ਜਿਹੜੀ ਗੱਲ ਹੈ ਕਿ ਉਹ ਤੁਸੀਂ ਪਰਹੇਜ਼ ਕਰੋ, ਕਿਉਂਕਿ ਓਵਰ ਈਟਿੰਗ ਜਿਹੜੀ ਹੈ ਜਾਂ ਜਿਹੜੀ ਬੇਵਕਤਾ ਲੋਕੀ ਜਿਹੜੀ ਈਟਿੰਗ ਕਰਦੇ ਨੇ, ਤੇ ਕਿਉਂਕਿ ਇੱਥੇ ਹੁਣ ਕੀ ਹੈ ਕਿ ਦੂਸਰੇ ਜਿਹੜੇ ਇਹ ਡਾਕਟਰ ਐਲੋਪੈਥੀ ਵਾਲੇ, ਇਹ ਪ੍ਰੈਸ਼ਰਾਈਜ਼ ਹੁੰਦੇ ਨੇ, ਜੇ ਫਾਰਮਾਸਿਊਟੀਕਲ ਕੰਪਨੀ ਇਹਨਾਂ ਨੂੰ ਬਹੁਤ ਪੈਸਾ ਦਿੰਦੀਆਂ ਨੇ, ਤੇ ਉਹਨਾਂ ਨੂੰ ਫਿਰ ਉਸ ਨਾਲ ਲਾਲਚ ਦੇ ਵਿੱਚ ਆ ਕੇ ਉਹ ਪ੍ਰਿਸਕ੍ਰਾਈਬ ਕਰਦੇ ਨੇ ਦਵਾਈਆਂ ਬਗੈਰ ਦੇਖੇ ਸੁਣੇ ਵੀ ਪੇਸ਼ੈਂਟ ਦਾ ਕੀ ਹਾਲ ਹੋਗਾ ਜਾਂ ਕਿਸ ਤਰ੍ਹਾਂ ਅਸਰ ਕਰੇਗੀ ਦਵਾਈ ਤੇ। ਤੇ ਉਹ ਜਿਹੜੀ ਹੈਗੀ ਉਹ ਮੁਸੀਬਤ ਜਿਹੜੀ ਹੈਗੀ, ਹੁਣ ਜਿੱਦਾਂ ਹੁਣ ਕਿਡਨੀ ਇੱਥੇ ਅਮਰੀਕਾ 'ਚ, ਇੱਧਰ ਦੇ ਫਾਰਨ ਕੰਟਰੀ 'ਚ ਕੀ ਹੈ ਕਿ ਜੇ ਕਿਡਨੀ ਕਿਸੇ ਦੀ ਖਰਾਬ ਹੁੰਦੀ ਹੈ, ਉਹ ਨਹੀਂ ਕਹਿਣਗੇ ਵੀ ਤੁਸੀਂ ਇਹ ਪਰਹੇਜ਼ ਕਰੋ। ਉਹ ਕਹਿੰਦੇ ਠੀਕ ਹੈ, ਜਿਸ ਵੇਲੇ ਇਸੇ ਨੰਬਰ ਤੱਕ ਪਹੁੰਚੇਗੀ ਫਿਰ ਤੈਨੂੰ ਡਾਇਲਿਸਿਸ ਤੇ ਕਰਾਂਗੇ, ਚਾੜ੍ਹ ਦਿਆਂਗੇ। ਉਹ ਡਾਇਲਿਸਿਸ ਤੇ ਚਾੜ੍ਹਦੇ ਫਿਰ ਹੁੰਦਾ ਕੀ ਹੈ ਕਿ ਉਹ ਤੇ ਅੰਤੜੀਆਂ ਤੇ ਜਿਹੜਾ ਹੈਗਾ ਉਹ ਉਹਨੇ ਆਰਟਰੀਜ਼ ਵਗੈਰਾ ਤੇ ਉਹਨਾਂ ਦਾ ਅਸਰ ਜਿਹੜਾ ਹੈਗਾ ਬਹੁਤ ਜ਼ੋਰ ਪੈਂਦਾ, ਕਿਉਂਕਿ ਵੈਕਿਊਮ ਵਾਂਗੂ ਖਿੱਚਿਆ ਜਾਂਦਾ ਖੂਨ, ਤੇ ਉਹ ਜਲਦੀ ਜਿਹੜਾ ਹੈਗਾ, ਜੇ ਇੱਦਾਂ ਭਾਵੇਂ ਸਾਲ ਤੋਂ ਸਾਲ ਬਾਅਦ ਬੰਦਾ ਮਰੇਗਾ, ਲੇਕਿਨ ਉਹਦੇ ਕਰਕੇ ਜਲਦੀ ਜਿਹੜਾ ਹੈਗਾ ਉਹ, ਕਿਉਂਕਿ ਜਿਹੜੀਆਂ ਇਹ ਨਾੜੀਆਂ ਨੇ, ਖੂਨ ਦੀਆਂ ਨਾੜੀਆਂ, ਉਹ ਖਿੱਚੀਆਂ ਜਾਂਦੀਆਂ ਨੇ ਨਾ, ਉਹ ਅੰਦਰੋਂ ਫਿਰ ਮਾਸ ਜਿਹੜਾ ਹੈਗਾ ਉਹ ਖੁੰਡਿਆ ਜਾਂਦਾ ਹੈਗਾ, ਤੇ ਇਸ ਕਰਕੇ ਉਹ।
ਅੱਛਾ ਡਾਕਟਰ ਸਾਹਿਬ, ਲਾਸਟ ਦੇ ਵਿੱਚ ਤੁਸੀਂ ਜਿਹੜੇ ਆਪਣੇ ਦਰਸ਼ਕ ਆ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਇਹਨਾਂ ਦਵਾਈਆਂ ਦੇ ਬਾਰੇ?
ਹਾਂਜੀ, ਇਹ ਹੈ ਕਿ ਉਹ ਬੜੀ ਇਹਤਿਆਤ ਦੇ ਨਾਲ ਦਵਾਈਆਂ ਲੈਣ ਤੇ ਪੁੱਛ ਗਿੱਛ ਕਰਨ, ਆਪਣੀ ਜਿਹੜੀ ਹੈਗੀ ਉਹਦੀ ਹਿਸਟਰੀ ਦੇਖਣ, ਉਹਦੇ ਸਾਈਡ ਇਫੈਕਟਸ ਦਾ ਪਤਾ ਕਰਨ ਤੇ ਨਾਲ ਦੇ ਨਾਲ ਪਰਹੇਜ਼ ਜ਼ਰੂਰ ਕਰਨ ਕਿ ਇਹ ਲੋਕੀ ਜਿਹੜੇ ਐਲੋਪੈਥਿਕ ਦੇ ਡਾਕਟਰ ਨੇ, ਇਹ ਪਰਹੇਜ਼ ਬਾਰੇ ਇਹਨਾਂ ਨੂੰ ਇੱਕ ਤਾਂ ਨਿਊਟ੍ਰੀਸ਼ਨ ਦੀ ਨੌਲੇਜ ਬਹੁਤ ਘੱਟ ਹੈ। ਆਪਣੇ ਇੰਡੀਆ ਫਿਰ ਵੀ ਆਪਣੇ ਪੇਰੈਂਟਸ ਤੋਂ ਜਿਹੜਾ ਹੈਗਾ ਡਾਕਟਰ ਘਰ, ਜਿਹੜੇ ਘਰ ਦੇ ਵਿੱਚ ਉਹ ਮਾਂ ਪਿਓ ਜਾਂ ਜਿਹੜੇ ਦਾਦਾ ਦਾਦੀ, ਉਹਨਾਂ ਤੋਂ ਉਹ ਸਿੱਖਦੇ ਨੇ ਸਾਰਾ ਕੁਝ। ਤੇ ਲੇਕਿਨ ਇਹ ਹੈ ਕਿ ਨਾਲੇ ਐਜੂਕੇਸ਼ਨ, ਨਿਊਟ੍ਰੀਸ਼ਨ ਐਜੂਕੇਸ਼ਨ ਵੀ ਮਿਲਦੀ ਹੈ ਉੱਥੇ, ਲੇਕਿਨ ਇੱਥੇ ਨਹੀਂ ਹੈਗੀ ਐਲੋਪੈਥੀ। ਇੱਥੇ ਨਿਊਟ੍ਰੀਸ਼ਨ ਦਾ ਇਹਨਾਂ ਨੂੰ ਡਾਕਟਰ ਨੂੰ ਪਤਾ ਨਹੀਂ ਹੈਗਾ ਵੀ ਇਹ ਤੁਸੀਂ ਦਵਾਈ ਖਾ ਰਹੇ ਹੋ, ਲੇਕਿਨ ਇਹਦੇ ਨਾਲ ਇਹ ਚੀਜ਼ ਨਹੀਂ ਖਾਣੀ ਜਾਂ ਇਹ ਖਾਣੀ ਹੈ, ਜ਼ਿਆਦਾ ਖਾਣੀ ਹੈ, ਘੱਟ ਖਾਣੀ ਹੈ, ਕਿੰਨੇ ਵਜੇ ਖਾਣੀ ਹੈ, ਕਿਸ ਤਰ੍ਹਾਂ ਖਾਣੀ ਹੈ। ਇਹ ਬਿਲਕੁਲ ਹੀ ਇਹ ਜਿਸ ਤਰ੍ਹਾਂ ਉਹਨਾਂ ਨੂੰ ਫਾਰਮਾਸਿਊਟੀਕਲ ਕੰਪਨੀ ਗਾਈਡ ਕਰਦੀਆਂ ਨੇ, ਉਸ ਤਰ੍ਹਾਂ ਹੀ ਉਹ ਜਿਹੜੇ ਹੈਗਾ ਉਹ ਪ੍ਰਿਸਕ੍ਰਾਈਬ ਕਰਦੇ ਨੇ। ਤੇ ਇਸ ਚੀਜ਼ ਤੇ ਬਚ ਕੇ ਰਹੋ ਤੇ ਦੂਸਰਾ ਪਰਹੇਜ਼ ਜ਼ਰੂਰ ਕਰੋ ਔਰ ਐਕਸਰਸਾਈਜ਼ ਜ਼ਰੂਰ ਕਰੋ, ਕਿਉਂਕਿ ਇਹ ਆਪਣੀ ਸਮਝ ਹੋਣੀ ਚਾਹੀਦੀ ਹੈ ਕਿ ਦੇਖੋ, ਜਦ ਤੱਕ ਚਲਦਾ ਫਿਰਦਾ ਨਹੀਂ ਰਹੇਗਾ ਇਨਸਾਨ ਚੰਗੀ ਤਰ੍ਹਾਂ, ਉਹ ਸਰਕੂਲੇਸ਼ਨ ਜਿਹੜੀ ਹੈਗੀ ਉਹ ਨਹੀਂ ਹੋਊਗੀ, ਮਸਲ ਵੀਕ ਹੋਣਗੇ, ਆਕਸੀਜਨ ਨਹੀਂ ਮਿਲੇਗਾ ਤੇ ਦਿਨ ਬ ਦਿਨ ਜਿਹੜੇ ਮਸਲ ਡਿਟੀਰੀਏਸ਼ਨ ਹੋਣਗੇ। ਤੇ ਇਹਨਾਂ ਚੀਜ਼ਾਂ ਦਾ ਖਿਆਲ ਰੱਖਣਾ।
ਡਾਕਟਰ ਸਾਹਿਬ, ਆਪਾਂ ਹੁਣ ਇੱਥੇ ਹੀ ਇਹ ਸ਼ੋਅ ਜਿਹੜਾ ਸਮਾਪਤ ਕਰਦੇ ਹਾਂ ਔਰ ਕੱਲ੍ਹ ਜਾਂ ਪਰਸੋਂ ਤੁਹਾਡੇ ਕੋਲ ਫੇਰ ਵਕਤ ਹੋਇਆ ਤਾਂ ਮੈਨੂੰ ਦੱਸਿਓ, ਫੇਰ ਆਪਾਂ ਇਸ ਇਸ਼ੂ ਨੂੰ ਹੋਰ ਜ਼ਿਆਦਾ ਐਕਸਪੈਂਡ ਕਰਕੇ ਆਪਣੇ ਦਰਸ਼ਕਾਂ ਦੇ ਸਾਹਮਣੇ ਰੱਖਾਂਗੇ। ਤਦ ਤੱਕ ਲਈ ਆਗਿਆ ਦਿਓ। Thank you doctor ਸਾਹਿਬ, ਤੁਹਾਡਾ ਬਹੁਤ ਬਹੁਤ ਮਿਹਰਬਾਨੀ। Thank you.
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।